ਸੋਲਾਂ ਸਤੰਬਰ ਨੂੰ ਸੜਕ ਦੇ ਉੱਪਰ ਕੰਮ ਕਰਦੇ ਮਜ਼ਦੂਰਾਂ ਨੂੰ ਇੱਕ ਟਰੱਕ ਦੁਆਰਾ ਕੁਚਲ ਦਿੱਤਾ ਜਾਂਦਾ ਹੈ। ਇਹ ਘਟਨਾ sunam ਦੀ ਸੀਗੀ, ਜਿੱਥੇ ਕਿ ਪਟਿਆਲਾ ਰੋਡ ਦੇ ਉੱਪਰ ਮਜ਼ਦੂਰ ਜਿਹੜੇ ਕਿ ਸੜਕ ਦੇ ਕਿਨਾਰਿਆਂ ਨੂੰ ਸਫਾਈ ਦਾ ਕੰਮ ਕਰ ਰਹੇ ਸੀ, ਜਿਸ ਦੇ ਵਿੱਚ ਕਿ ਪਟਿਆਲਾ ਵੱਲੋਂ ਆਉਂਦੇ ਇੱਕ ਟਰੱਕ ਵੱਲੋਂ ਜਿਹੜਾ ਚਾਰ ਮਜ਼ਦੂਰਾਂ ਨੂੰ ਕੁਚਲ ਦਿੱਤਾ ਜਾਂਦਾ, ਜਿਸ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਿਸ ਦੇ ਵਿੱਚ ਇੱਕ ਔਰਤ ਵੀ ਸ਼ਾਮਲ ਸੀਗੀ। ਇਸ ਤੋਂ ਬਾਅਦ ਮਜ਼ਦੂਰ ਜਥੇਬੰਦੀਆਂ ਵੱਲੋਂ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਮੁਆਵਜ਼ੇ ਦੇ ਤਹਿਤ ਉੱਥੇ dharna ਲਗਾ ਲਿਆ ਜਾਂਦਾ ਹੈਗਾ। ਤਾਂ ਚਾਰ ਦਿਨ ਲਗਾਤਾਰ ਜਿਹੜਾ sunam ਰੋਡ ਨੂੰ ਬਲੌਕ ਕੀਤਾ ਗਿਆ, ਜਥੇਬੰਦੀਆਂ ਵੱਲੋਂ ਲਗਾਤਾਰ ਜਿਹੜਾ ਉੱਥੇ dharna ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਨੇਗੀਆਂ ਉਹ ਪਰਿਵਾਰਾਂ ਦੇ ਲਈ ਮੁਆਵਜ਼ੇ ਦੀ ਮੰਗ ਕਰ ਰਹੀਆਂ ਨੇਗੀਆਂ। ਇਹ ਹੁਣ dharna ਹੈਗਾ ਜਿਹੜਾ ਇਹ ਸ਼ਿਫਟ ਹੋ ਕੇ ਕੈਬਨਿਟ ਮੰਤਰੀ aman arora ਦੇ ਘਰ ਦੇ ਜਿਹੜਾ ਬਾਹਰ ਲੱਗਿਆ ਹੋਇਆ ਹੈਗਾ। ਇੱਥੇ ਮਜ਼ਦੂਰ ਲੀਡਰ ਮੌਜੂਦ ਨੇ, ਕਿਸਾਨ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਹਦੇ 'ਚ ਸ਼ਮੂਲੀਅਤ ਕਰ ਚੁੱਕੀ ਹੈ। ਕਿਵੇਂ ਦੇਖਦੇ ਹੋ ਕਿ ਚਾਰ ਦਿਨ ਦਾ ਸਮਾਂ ਜਿਹੜਾ ਤੁਸੀਂ ਉੱਥੇ dharna ਲਗਾ ਕੇ ਰੱਖਿਆ ਹੈਗਾ, ਹੁਣ ਕੀ ਹੈ ਜਿਹੜੀ ਪ੍ਰਸ਼ਾਸਨ ਨਾਲ ਗੱਲਬਾਤ ਹੋ ਰਹੀ ਹੈਗੀ?
ਦੇਖੋ, ਚਾਰ ਦਿਨ ਉੱਥੇ ਜਿਹੜਾ ਮੋਰਚਾ ਚੱਲਿਆ ਹੈਗਾ ਤੇ ਮੋਰਚੇ ਤੋਂ ਬਾਅਦ ਜਿਹੜਾ ਕੱਲ੍ਹ ਐਕਸ਼ਨ ਕਮੇਟੀ ਨੇ ਫੈਸਲਾ ਕੀਤਾ ਕਿ ਅਸੀਂ ਜੇ ਸਰਕਾਰ ਕਿਸੇ ਗੱਲਬਾਤ 'ਚ ਨਹੀਂ ਆਉਂਦੀ, ਜੇ ਸਰਕਾਰ ਇਹਨਾਂ ਮਸਲਿਆਂ ਦਾ ਹੱਲ ਨਹੀਂ ਕਰਦੀ, ਪੀੜਤ ਪਰਿਵਾਰਾਂ ਨੂੰ ਇਨਸਾਫ ਨਹੀਂ ਦਿੰਦੀ, ਤਾਂ ਅਸੀਂ ਤਿੱਖਾ ਐਕਸ਼ਨ ਕਰਾਂਗੇ। ਕੱਲ੍ਹ ਉੱਥੋਂ ਪਿੰਡ ਵਿਸਨੇਪੁਰੇ ਤੋਂ ਪੈਦਲ ਮਾਰਚ ਕਰਕੇ ਸ਼ਹਿਰ ਵਿੱਚ ਦੀ, sunam ਸ਼ਹਿਰ ਵਿੱਚ ਦੀ ਮਾਰਚ ਕਰਦੇ ਹੋਏ ਅਸੀਂ ਕੈਬਨਿਟ ਮੰਤਰੀ aman arora ਦੀ ਕੋਠੀ ਮੂਹਰੇ ਪਹੁੰਚੇ ਹਾਂ। ਔਰ ਇਹ ਅਸੀਂ ਕੱਲ੍ਹ ਹੀ ਐਲਾਨ ਕਰ ਚੁੱਕੇ ਹਾਂ ਵੀ ਜਿੰਨਾ ਟਾਈਮ ਇਸ ਮਸਲੇ ਦਾ ਨਿਪਟਾਰਾ ਨਹੀਂ ਹੁੰਦਾ, ਸਨਮਾਨ ਜੋ ਜਨਕ ਜਿਹੜਾ ਸਮਝੌਤਾ ਨਹੀਂ ਹੁੰਦਾ, ਤੇ ਜਿਹੜੇ ਅਸੀਂ ਉਹ ਪਾਲਿਸੀ ਦੀ ਗੱਲ ਕਰਦੇ ਹਾਂ, ਦਸ ਲੱਖ ਰੁਪਈਆ ਪ੍ਰਤੀ ਪਰਿਵਾਰ ਤੇ ਇੱਕ ਜਿਹਨੂੰ ਸਰਕਾਰੀ ਨੌਕਰੀ, ਉਹ ਤੇ ਸਮੁੱਚੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਹੈਗੇ ਆ ਉਹਨਾਂ ਉੱਤੇ ਕਾਰਵਾਈ ਦਾ ਮਾਮਲਾ ਹੈਗਾ। ਵੀ ਜਿੰਨਾ ਟਾਈਮ ਇਹ ਇਹ ਗੱਲ ਇਹ ਇਹ ਕੋਈ ਤੁਰਦੀ ਨਹੀਂ ਗਾ, ਓਨਾ ਟਾਈਮ ਇਹ ਮੋਰਚਾ ਅਸੀਂ ਇੱਥੇ aman arora ਦੀ ਕੋਠੀ ਮੂਹਰੇ ਜਿਹੜਾ ਪੱਕਾ ਚਲਾਵਾਂਗੇ।
ਜੇ ਗੱਲ ਕਰੀਏ, ਜਿਵੇਂ ਤੁਸੀਂ ਜਾਂਚ ਦੀ ਗੱਲ ਕਰ ਰਹੇ ਹੋ ਜਾਂ ਅਧਿਕਾਰੀਆਂ ਤੇ ਕਾਰਵਾਈ ਦੀ ਗੱਲ ਕਰ ਰਹੇ ਹੋ, ਕਿਵੇਂ ਦੇਖਦੇ ਹੋ ਕਿ ਮਨਰੇਗਾ ਮਜ਼ਦੂਰ ਉੱਥੇ ਕੰਮ ਕਰ ਰਹੇ ਸੀ, ਕੋਈ ਹੁਣ ਤੱਕ ਪ੍ਰਸ਼ਾਸਨ ਨਾਲ ਇਹ ਗੱਲ ਹੋਈ ਹੈ ਕਿ ਉਹਦੀ ਜਾਂਚ ਤੇ ਸਾਹਮਣੇ ਆਇਆ ਵੀ ਕਿਉਂ ਉਹਨਾਂ ਨੂੰ ਉੱਥੇ ਲਗਾਇਆ ਗਿਆ ਸੀਗਾ?
ਦੇਖੋ, ਜਾਂਚ ਵਾਲਾ ਮਾਮਲਾ ਤਾਂ ਇਹ ਹੈ ਜਿਹੜੀ ਅਸੀਂ ਆਪਣੇ ਪੱਧਰ ਤੇ ਕਰੀ ਹੈਗੀ ਆ, ਜਿੰਨਾ ਕੁ ਅਸੀਂ ਜਿਹੜਾ ਮਸਟਰੋਲ ਦੇਖੇ ਹੈਗੇ ਆ ਉਹਨਾਂ ਜੌਬ ਕਾਰਡ ਭਰ ਕੇ ਉਹ ਤਾਂ ਆਨਲਾਈਨ ਹੀ ਪਿਆ ਸਾਰਾ ਕੁਝ। ਉਹ ਇਹ ਹੈ ਵੀ ਉਹਦੇ ਜਿਹੜਾ ਬਰਮਿੰਗ ਦਾ ਕੰਮ ਦਿੱਤਾ, ਉਹਦੇ ਵਿੱਚ ਜਿਹੜੀ ਸੜਕ ਆ, ਉਹ ਸੜਕ ਦਾ ਤਾਂ ਪਾਇਆ ਹੋਇਆ, ਮਤਲਬ ਮੈਂ ਗਲੀ ਦਾ ਪਾਉਂਦੇ ਆ ਵੀ ਉਹ ਟੋਏ ਟੱਬੇ ਬੰਦ ਕਰਨੇ ਆ, ਪਰ ਉਹ ਇਹ ਨਹੀਂ ਪਾਇਆ ਵੀ ਕਿਹੜੀ ਹੈ। ਇਹ ਤਾਂ ਹੁਣ ਮੇਨ ਤੇ ਲਿਆ ਕੇ ਲਾਤੇ, ਜਿਹੜੀ ਕੋਈ ਸਿੱਧਾ ਜਿਵੇਂ ਹੁਣ ਚਾਰ ਸੜਕਾਂ ਘੁੰਮਦੀਆਂ ਉੱਥੋਂ ਦੀ, ਹੁਣ ਕਿਹੜੀ ਸੜਕ ਹੈ ਇਹ ਉਹਦੇ 'ਚ ਕੋਈ ਮੈਂਸ਼ਨ ਨਹੀਂ ਕੀਤਾ ਹੋਇਆ। ਜਾਣੀ ਕਿ ਇਸ ਕਰਕੇ ਜੇ ਕੋਈ ਹੁਣ ਮਜ਼ਦੂਰ ਕੰਮ ਲੈਣ ਜਾਂਦਾ, ਕੋਈ ਨਿਯੁਕਤੀ ਪੱਤਰ ਲੈ ਕੇ ਆਉਂਦਾ, ਕੋਈ ਲਿਖਤੀ ਦੇ ਕੇ ਆਉਂਦਾ, ਉਹਨਾਂ ਨੂੰ ਇਹ ਭਗਾ ਕੇ ਮਾਰਦੇ ਆ ਤੇ ਆਪ ਦੇ ਮੁਤਾਬਕ ਕੰਮ ਚਲਾਉਂਦਾ ਵੀ ਜਿੱਥੇ ਜੀ ਕਰਦਾ ਉੱਥੇ ਚਲਾ ਦਈਏ। ਜਾਣੀ ਕਿ ਸਭ ਤੋਂ ਵੱਡੀ ਅਣਗਹਿਲੀ ਆ। ਇਸ ਕਰਕੇ ਜਿਹੜਾ ਸਾਰਾ ਹਾਦਸਾ ਵਾਪਰਿਆ ਹੈਗਾ ਤੇ ਸਰਕਾਰ ਆ, ਸਾਨੂੰ ਪ੍ਰਸ਼ਾਸਨ ਆ ਜਿਹੜਾ ਹੁਣ ਤੱਕ ਅਸੀਂ ਕੱਲ੍ਹ ਵੀ ਸਾਡਾ ਚੀਮਾ ਸਾਹਿਬ ਨਾਲ ਗੱਲਬਾਤ ਹੋਈ ਹੈ, ਉਹਦੇ 'ਚ ਕੋਈ ਅਸੀਂ ਕੱਲ੍ਹ ਵੀ ਗੱਲ ਕੀਤੀ ਆ ਵੀ ਉਹ ਜ਼ਿੰਮੇਵਾਰ ਅਧਿਕਾਰੀ ਦੀ ਕਾਰਵਾਈ ਕਿਉਂ ਨਹੀਂ ਤੁਸੀਂ ਕਰਦੇ ਹੈਗੇ, ਜਾਣੀ ਕਿ ਉਹਨਾਂ ਨੇ ਕੋਈ ਆਪਣੇ ਪੱਧਰ ਤੇ ਪੜਤਾਲ ਪੜਤਾਲ ਕਰੀ ਹੋਵੇ, ਇਹ ਕੁਛ ਨਹੀਂ ਹੈ। ਜਾਣੀ ਕਿ ਅਧਿਕਾਰੀ ਨੂੰ ਬਚਾਉਣ ਦਾ ਮਾਮਲਾ ਇਹ ਸਾਰਾ ਪੁਲਿਸ ਕਰਨ ਲੱਗੀ ਪਈ ਹੈ।
ਤਾਂ ਹੁਣ ਜੇ ਗੱਲ ਕਰੀਏ, ਹੁਣ ਕਿੱਥੇ ਤੱਕ ਗੱਲ ਪਹੁੰਚੀ ਹੈ? ਕਿਉਂਕਿ ਸੁਣਨ ਚ ਆਇਆ ਵੀ ਦੋ ਮਜ਼ਦੂਰਾਂ ਦਾ ਸੰਸਕਾਰ ਹੋ ਗਿਆ ਹੈਗਾ, ਉਹਨਾਂ ਨਾਲ ਪ੍ਰਸ਼ਾਸਨ ਦਾ ਸਮਝੌਤਾ ਹੋ ਗਿਆ, ਦੋ ਮਜ਼ਦੂਰਾਂ ਦੀਆਂ ਹਲੇ ਡੈੱਡ ਬੋਡੀਆਂ ਵੀ ਮੋਰਚਰੀ ਦੇ ਵਿੱਚ ਹੀ ਪਈਆਂ ਨੇ।
ਦੇਖੋ, ਹਾਂ, ਜਿਹੜੇ ਪਰਿਵਾਰ ਸਾਡੇ ਨਾਲ ਮੌਜੂਦ ਹੈਗੇ ਆ, ਅਸੀਂ ਤਾਂ ਪਹਿਲੇ ਦਿਨ ਹੀ ਕਿਹਾ ਸੀ ਜੇ ਪਰਿਵਾਰ ਇਨਸਾਫ ਲੈਣ ਤੱਕ ਲੜਨਗੇ, ਅਸੀਂ ਜਥੇਬੰਦੀਆਂ ਸਾਰੀਆਂ ਉਹਨਾਂ ਨਾਲ ਖੜਾਂਗੇ। ਇਸ ਕਰਕੇ ਪਰਿਵਾਰ ਡਟੇ ਹੋਏ ਹੈਗੇ ਆ, ਪਰਿਵਾਰ ਮੋਰਚੇ ਦੇ ਵਿੱਚ ਹੈ। ਪਰਿਵਾਰ ਇਸ ਗੱਲ ਲਈ ਹੈ, ਕੋਈ ਗੱਲ ਨਹੀਂ, ਚਾਹੇ ਡੈੱਡ ਬੋਡੀਆਂ ਦਸ ਦਿਨ ਪਈਆਂ ਰਹਿਣ। ਕੱਲ੍ਹ ਐਲਾਨ ਕੀਤਾ ਸਟੇਜ ਤੋਂ ਉਹਨਾਂ ਨੇ, ਪੱਤਰਕਾਰਾਂ ਨੂੰ ਵੀ ਸੰਬੋਧਨ ਕੀਤਾ ਉਹਨਾਂ ਰਿਸ਼ਤੇਦਾਰਾਂ ਨੇ, ਪਰਿਵਾਰ ਨੇ, ਕਿ ਅਸੀਂ ਜਿਵੇਂ ਅਸੀਂ ਜਿੰਨਾ ਟਾਈਮ ਇਨਸਾਫ ਨਹੀਂ ਮਿਲਦਾ ਤੇ ਇਹ ਗੱਲ ਗਾਹਾਂ ਨਹੀਂ ਤੁਰਦੀ, ਜਿੰਨਾ ਟਾਈਮ ਸਰਕਾਰ ਗੱਲਬਾਤ 'ਚ ਨਹੀਂ ਆਉਂਦੀ, ਤੇ ਇਸ ਕਰਕੇ ਓਨਾ ਟਾਈਮ ਅਸੀਂ ਸੰਸਕਾਰ ਨਹੀਂ ਕਰਾਂਗੇ। ਇਹ ਵੀ ਠੀਕ ਆ ਕਿ ਡੈੱਡ ਬੋਡੀਆਂ ਨੇ ਜਿਹੜੀਆਂ ਉਹ ਹਸਪੀਟਲ 'ਚ ਪਈਆਂ ਹੈਗੀਆਂ, ਕੋਈ ਡੈੱਡ ਬੋਡੀਆਂ ਦੀ ਫਿਕਰ ਪਰਿਵਾਰ ਵਾਲੇ ਨੂੰ ਹੋਣੀ ਚਾਹੀਦੀ ਹੈ, ਉਹ ਹੈਗੀ, ਉਹਨਾਂ ਨੂੰ ਕੋਈ ਦਿੱਕਤ ਨਹੀਂ। ਇਸ ਕਰਕੇ ਅਸੀਂ ਇਹ ਹੈ ਵੀ ਜਿਹੜੇ ਲੱਖਾਂ ਲੋਕ ਨੇ, ਨਰੇਗਾ ਵਰਕਰ ਨੇ, ਉਹਨਾਂ ਦੇ ਭਵਿੱਖ ਦਾ ਸਵਾਲ ਹੈ ਵੀ ਸਾਡੇ ਜੀ ਚੱਲ ਗਏ, ਇਹ ਠੀਕ ਆ ਵੀ ਵਾਪਸ ਨਹੀਂ ਆਉਣੇ, ਪਰ ਪਰਿਵਾਰ ਕਹਿੰਦਾ ਹੈ ਇਸ ਗੱਲ ਤੇ ਵੀ ਲੱਖਾਂ ਲੋਕਾਂ ਦਾ ਸਵਾਲ ਆ, ਕੱਲ੍ਹ ਨੂੰ ਅਸੀਂ ਵੀ ਨਰੇਗਾ ਕੰਮ 'ਚ ਜਾਣਾ ਵੀ ਇਹ ਜਿਹੜੀਆਂ ਅਣਗਹਿਲੀਆਂ ਨੇ, ਇਹੋ ਜਿਹੜਾ ਕੁਛ ਲਗਾਤਾਰ ਵਾਪਰ ਰਿਹਾ, ਇਹ ਕੱਲ੍ਹ ਨੂੰ ਨਾ ਵਾਪਰੇ। ਇਸ ਇਹ ਰਾਹ ਬੰਦ ਹੋਣਾ ਚਾਹੀਦਾ। ਇਹ ਜਿਹੜਾ ਸਾਰਾ ਇਹ ਪ੍ਰਸ਼ਾਸਨ ਅਣਗਹਿਲੀ ਵਰਤ ਰਿਹਾ ਲਗਾਤਾਰ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਸ ਕਰਕੇ ਪਰਿਵਾਰ ਦ੍ਰਿੜ ਇਰਾਦੇ ਨਾਲ ਮੋਰਚੇ ਵਿੱਚ ਡਟਿਆ ਹੋਇਆ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਪੋਰਟ ਦੇ ਵਿੱਚ ਤੁਸੀਂ ਪਹੁੰਚੇ ਹੋਗੇ ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਕਿ ਪੂਰੇ ਮਸਲੇ ਨੂੰ?
ਦੇਖੋ, ਅਸੀਂ ਸਪੋਰਟ ਤੇ ਹਰ ਇੱਕ ਜਥੇਬੰਦੀ ਸਪੋਰਟ ਤੇ ਆਉਂਦੇ ਹਾਂ। ਜਦੋਂ ਛੋਟੀਆਂ ਜਥੇਬੰਦੀਆਂ ਨੂੰ ਧੱਕਾਸ਼ਾਹੀ ਹੋ ਰਿਹਾ, ਜ਼ਬਰ ਹੋ ਰਿਹਾ, ਉਹ ਜ਼ਬਰ ਦੇ ਖਿਲਾਫ ਸਾਡਾ ਹੱਕ ਬਣਦਾ ਵੀ ਅਸੀਂ ਇਨਸਾਫ ਦਵਾਈਏ। ਇਸ ਕਰਕੇ ਜਿਹੜੀ ਇਹ ਘਟਨਾ ਵਾਪਰੀ ਹੈ, ਚਾਰ ਪਰਿਵਾਰਾਂ ਨਾਲ ਵਾਪਰੀ ਹੈ ਤੇ ਉੱਥੇ ਰੋਡ ਦੇ ਉੱਤੇ ਬਿਸ਼ਨਪੁਰੇ ਕੋਲੇ ਵਾਪਰੀ ਹੈ, ਉਹਦੀ ਜਿਹੜੀਆਂ ਕਾਨੂੰਨੀਆਂ ਕਾਰਵਾਈਆਂ ਨੇ ਵੀ ਉਹ ਸਰਕਾਰ ਕਰਦੀ ਹੈ, ਪ੍ਰਸ਼ਾਸਨ ਕਰਦਾ ਹੈ। ਜਿਹੜਾ ਐਡਾ ਵੱਡਾ ਪ੍ਰੈਸ਼ਰ ਉੱਥੇ ਤਿੰਨ ਚਾਰ ਦਿਨਾਂ ਉੱਤੇ ਪਾਈ ਜਾਂਦੇ ਨੇ ਮਜ਼ਦੂਰਾਂ ਦੇ ਉੱਤੇ, ਪਿੰਡ ਵਾਲਿਆਂ ਨੂੰ ਅੱਡਲੇ ਪਾਸੇ ਕਰਕੇ ਦੋਨਾਂ ਤੇ ਦਬਾਅ ਬਣਾ ਕੇ, ਮਜ਼ਦੂਰਾਂ ਤੇ ਦਬਾਅ ਬਣਾ ਕੇ, ਉਹ ਜਿਹੜੇ ਦੋ ਸੰਸਕਾਰ ਕੀਤੇ ਨੇ ਉਹ ਦਬਾਅ ਨਾਲ ਕੀਤੇ ਨੇ। ਉਹਨਾਂ ਦੀ ਮਜਬੂਰੀ ਬਣ ਗਈ ਕਿਉਂਕਿ ਪਿੰਡ 'ਚ ਵੱਸਦੇ ਨੇ। ਇਸ ਕਰਕੇ ਸਾਨੂੰ ਚਲੋ ਕੋਈ ਗੱਲ ਨਹੀਂ ਜੇ ਕੋਈ ਕਿਸੇ ਨੂੰ ਲੈ ਗਏ, ਜਿਹੜੇ ਵੀ ਖੜੇ ਨੇ ਸਾਡੇ ਨਾਲ, ਜਿਹੜੇ ਵੀ ਸਾਥੋਂ ਵਗ ਗਏ, ਉਹ ਉਧਰਲੇ ਤਾਂ ਧਰਨੇ ਦੇ ਪ੍ਰੋਗਰਾਮ ਦਾਬ ਨਾਲ ਹੀ ਜਿਹੜਾ ਸਰਕਾਰ ਕੁਛ ਦੇ ਰਹੀ ਹੈ, ਚਾਰ ਲੱਖ ਦਾ ਚੈੱਕ ਦੇ ਰਹੀ ਹੈ, ਦੋ ਲੱਖ ਦਾ ਅੱਡ ਦੇ ਰਹੀ ਹੈ, ਕੀ ਦੇ ਰਹੀ ਹੈ, ਉਹ ਇਹਦੇ ਲਈ ਦਾਬ ਨਾਲ ਹੀ ਦੇ ਰਿਹਾ ਹੈ। ਜੇ ਧਰਨੇ ਦੀ ਸਮਾਪਤੀ ਹੁੰਦੀ ਹੈ ਫਿਰ ਕਿਸੇ ਨੂੰ ਨਹੀਂ ਦਵਾਲ ਹੈਗੇ, ਇਹ ਮੁੱਕਰ ਜਾਂਦੇ ਹੁੰਦੇ ਨੇ।
ਕਿੰਨਾ ਮੁਆਵਜ਼ਾ ਹੈਗਾ ਜਿਹੜਾ ਤੁਸੀਂ ਮੰਗ ਰਹੇ ਹੋਗੇ ਹੁਣ?
ਦੇਖੋ, ਜਿਹੜੀ ਇੱਧਰੋਂ ਕਮੇਟੀ ਦੀ ਡਿਮਾਂਡ ਹੈ ਤੇ ਅਸੀਂ ਤਾਂ ਮਦਦ ਤੇ ਆ। ਜਿਹੜੀ ਡਿਮਾਂਡ ਹੈ, ਤਿੰਨ ਗੱਲਾਂ ਤਾਂ ਸਾਨੂੰ ਮੇਨ ਪਤਾ ਹੀ ਹੈ ਵੀ ਦਸ ਲੱਖ ਦਾ ਮੁਆਵਜ਼ਾ ਚਾਹੀਦਾ, ਕਰਜ਼ੇ ਤੇ ਲੀਕ ਬਚਣੀ ਚਾਹੀਦੀ ਹੈ, ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ। ਇਹ ਤਿੰਨ ਗੱਲਾਂ ਤਾਂ ਪਹਿਲ ਤੇ ਨੇ। ਦੂਜੀਆਂ ਜਿਹੜੀਆਂ ਨਰੇਗਾ ਦੀਆਂ ਕੋਈ ਕਾਨੂੰਨੀ ਕਿਰਿਆ ਨੇ, ਉਹ ਸਾਰੀਆਂ ਜਾਣਕਾਰੀ ਇਹਨਾਂ ਨੂੰ ਜ਼ਿਆਦਾ ਹੈ। ਦੇਖੋ, ਪਹਿਲੇ ਸਿਰ ਤੇ ਜੇ ਉੱਥੇ ਰੋਡ ਤੇ ਕੰਮ ਕਰਾ ਰਹੇ ਨੇ, ਉਹਦਾ ਜ਼ਿੰਮੇਦਾਰ ਕੌਣ ਹੈ? ਇੰਨੀ ਟ੍ਰੈਫਿਕ ਚੱਲਦੀ ਹੈ, ਕੋਈ ਸੁਰੱਖਿਆ ਹੈ ਉਹਨਾਂ ਦੀ? ਕੋਈ ਟ੍ਰੈਫਿਕ ਰੋਕੀ ਹੋਈ ਹੈ? ਜਿਹੜੇ ਉਹ ਦਰੜੇ ਗਏ, ਇਹਨਾਂ ਦੀ ਕਮਜ਼ੋਰੀ ਨਾਲ ਡਿੱਕੇ। ਜਿਹੜਾ ਹੁਣ ਪ੍ਰਸ਼ਾਸਨ ਆਲੇ ਦੁਆਲੇ ਲਿੱਲੀਆਂ ਕੱਢਦਾ ਫਿਰਦਾ, ਕੀ ਇਹਨਾਂ ਦਾ ਕੋਈ ਜਾਂ ਵੀਡੀਓ ਦਾ ਜਾਂ ਕੋਈ ਕਿਸੇ ਸਰਪੰਚ ਦਾ ਕੋਈ ਜ਼ਿੰਮੇਵਾਰੀ ਹੈ ਵੀ ਕੀ ਮਨਜ਼ੂਰੀ ਲੈ ਕੇ ਉੱਥੇ ਕੀ ਕੀ ਸੁਰੱਖਿਆ ਭਲਾ ਉਹਨਾਂ ਦੀ? ਟ੍ਰੈਫਿਕ ਮੌਜ ਨਾਲ ਟੱਪੀ ਜਾਂਦੀ ਹੈ ਤੇ ਚਾਰ ਵਰਕਰਾਂ ਨੂੰ ਲੱਗ ਕੇ ਭਰ ਗਏ। ਇਹ ਹੋਰ ਥਾਵੇਂ ਵੀ ਘਟਨਾ ਹੋ ਸਕਦੀਆਂ ਨੇ। ਕੱਲ੍ਹ ਇੱਕ ਨਵੀਂ ਘਟਨਾ ਮੇਰਠ ਦੇ ਕੋਲੇ ਹੋਈ ਹੈ। ਡੇਢ ਲੱਖ ਦੀ ਗੱਡੀ ਕਰੋੜ ਦੇ ਵਿੱਚ ਗੱਡੀ ਦੇ ਵਿੱਚ ਬੰਦਾ ਹੈ ਉਹ।
ਤੇ ਸਾਰੇ ਕਾਲਜਾਂ ਦਾ ਪ੍ਰਧਾਨ ਹੈ ਉਹ, ਤੇ ਦੋ ਮਜ਼ਦੂਰਾਂ ਨੂੰ ਲਤੜ ਕੇ ਇੱਕ ਭਈਆ, ਉਹ ਮਜ਼ਦੂਰ ਹੈ ਸਾਡਾ ਤਾਂ ਭਈਆ ਦਾ ਚੱਲ ਕਹਿਣ ਚ ਆਉਂਦਾ, ਤੇ ਉਸ ਪਰਿਵਾਰ ਨੂੰ ਨਹੀਂ ਕੋਈ ਇਨਸਾਫ ਮਿਲਿਆ। ਇੱਕ ਮਜ਼ਦੂਰਾਂ ਦਾ ਲਤੜਿਆ ਗਿਆ, ਤਿੰਨ ਫੱਟੜ ਕਰਤੇ ਤੇ ਮੌਜ ਨਾਲ ਹਸਪਤਾਲ 'ਚ ਚਾਰ ਸੌ ਵੀ ਇਹ ਕਰਦੇ ਨੇ ਐਡੇ ਵੀਰ ਲੋਕ ਵੀ ਆਪਦਾ ਬੱਚਾ ਲਿਆ ਕੇ ਹਸਪਤਾਲ 'ਚ ਪਤਾ। ਉਹ ਮੇਰੇ ਕੋਲ ਸ਼ਾਮ ਨੂੰ ਗੱਲ ਆਈ ਹੈ। ਇਸ ਕਰਕੇ ਉਹਨਾਂ ਦੀ ਵੀ ਅਸੀਂ ਇੱਕ ਆਗੂ ਭੇਜਿਆ ਕੱਲ੍ਹ ਵੀ ਉਹਦੀ ਸੁਣਵਾਈ ਕਰੋ ਯਾਰ ਵੀ ਕੀ ਬਣ ਗਿਆ ਉਹ। ਤੇ ਆ ਅੱਜ ਸਾਰੇ ਇਹ ਵੱਡੇ ਤਕੜੇ ਲੋਕਾਂ ਦਾ ਇਹ ਆਏ ਹੋ ਰਿਹਾ, ਤੇ ਇਸ ਕਰਕੇ ਸਾਡੀ ਇਹ ਤਿੰਨ ਚਾਰ ਮੰਗਾਂ ਨੇ ਜਿਹੜੀਆਂ ਸਰਕਾਰ ਕੋਈ ਪਾਲਿਸੀ ਬਣਾਵੇ ਇਹਨਾਂ ਵਾਸਤੇ। ਪਿੰਡਾਂ ਪਿੰਡਾਂ ਦੇ ਵਿੱਚ ਸਫਾਈ ਕਰ ਰਹੇ ਨੇ, ਗੰਦ ਸਾਫ਼ ਕਰ ਰਹੇ ਨੇ ਤੇ ਉਲਟਿਆਂ ਦੀ ਕੋਈ ਸੁਰੱਖਿਆ ਹੈ ਨਹੀਂ। ਸੁਰੱਖਿਆ ਦਾ ਪ੍ਰਬੰਧ ਹੋਵੇ, ਜਿਹੜੇ ਦੋਸ਼ੀਆਂ ਨੇ ਉੱਥੇ ਅਣਗਹਿਲੀ ਕੀਤੀ ਹੈ ਉਹਨਾਂ ਤੇ ਬਣਦੀ ਕਾਰਵਾਈ ਹੋਵੇ ਤੇ ਆਹ ਮੰਗਾਂ ਸਾਡੀਆਂ ਪੂਰੀਆਂ ਕਰੇ। ਇਹਦੇ ਉੱਤੇ ਅਸੀਂ ਖੜੇ ਹਾਂ ਜੀ।
ਸੋ ਜਥੇਬੰਦੀਆਂ ਦਾ ਇਹੀ ਕਹਿਣਾ ਹੈਗਾ ਕਿ ਜਿਹੜਾ ਮਜ਼ਦੂਰ ਉੱਥੇ ਕੰਮ ਕਰ ਰਹੇ ਸੀਗੇ, ਉਹਨਾਂ ਦਾ ਜਿਹੜਾ ਉਹਨਾਂ ਦੀ ਸੁਰੱਖਿਆ ਦਾ ਮਾਮਲਾ ਗਾ, ਉਹਨਾਂ ਨੂੰ ਹੁਣ ਮੁਆਵਜ਼ਾ ਦਿਵਾਉਣ ਨੂੰ ਲੈ ਕੇ ਜਥੇਬੰਦੀਆਂ ਖੜੀਆਂ ਹੋਈਆਂ ਨੇ ਤੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈਗੀ ਤੇ ਜਿਹੜੇ ਉਹ ਸੁਰੱਖਿਆ ਜਿਹੜੇ ਮਨਰੇਗਾ ਕਰਮਚਾਰੀ ਕੰਮ ਕਰ ਰਹੇ ਸੀਗੇ ਉਹਨਾਂ ਨੂੰ ਕਿਸ ਆਧਾਰ ਤੇ ਉੱਥੇ ਕੰਮ ਨੂੰ ਲਗਾਇਆ ਗਿਆ, ਇਸ ਮਸਲੇ ਦੀ ਜਾਂਚ ਹੋਣੀ ਚਾਹੀਦੀ ਹੈ। ਫਿਲਹਾਲ ਜਿਹੜਾ ਹੁਣ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਨੇ ਉਹ ਕੈਬਨਿਟ ਮੰਤਰੀ aman arora ਦੇ ਘਰ ਦੇ ਬਾਹਰ ਬੈਠੀਆਂ ਨੇ ਕਿ ਜਦੋਂ ਤੱਕ ਪਰਿਵਾਰ ਨੂੰ ਦਸ ਲੱਖ ਮੁਆਵਜ਼ਾ, ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਤੇ ਕਰਜ਼ਾ ਹੈਗਾ ਜਿਹੜਾ ਉਹ ਮਾਫ ਨਹੀਂ ਹੁੰਦਾ, ਉਦੋਂ ਤੱਕ ਜਿਹੜਾ ਇਹ ਸੰਘਰਸ਼ ਹੈ ਉਹਨਾਂ ਦਾ ਉਦੋਂ ਤੱਕ ਜਾਰੀ ਰਹੂਗਾ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।